ਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ? ਤੁਸੀਂ ਸਾਰਿਆਂ ਨੇ ਮੇਰੀ ਪ੍ਰਸ਼ਾਦਾ ਬਣਾਉਣ ਵਾਲੀ ਜਿਹੜੀ ਵੀਡੀਓ, ਉਹਨੂੰ ਪਿਆਰ ਦਿੱਤਾ ਰੱਜਵਾਂ। ਉਹਦੇ ਕਰਕੇ ਅੱਜ ਆਪਾਂ ਮਟਰ, ਮਸ਼ਰੂਮ, ਆਹ ਵੇਖੋ ਮਸ਼ਰੂਮ ਤੇ ਮਟਰ, ਇਹਨਾਂ ਦੀ ਸਬਜ਼ੀ ਲੱਗੇ ਆ ਬਣਾਉਣ ਤਰੀ ਵਾਲੀ। ਤੇ ਆਹ ਵੇਖੋ, ਤੁਹਾਨੂੰ ਸਾਰਾ ਕੁਝ ਦੱਸਣ ਲੱਗੇ ਕੈਨੇਡਾ 'ਚ ਕਿੱਦਾਂ ਕੀ ਪ੍ਰਸ਼ਾਦਾ ਚਾਹ ਚੂ ਆਪਣੇ ਸਬਜ਼ੀ ਦੇ ਤੇ ਆਪਣੇ ਸਬਜ਼ੀ ਤੇ ਰੋਟੀਆਂ ਰਾਟੀਆਂ ਕਿੱਦਾਂ ਬਣਾਉਂਦੇ, ਉਹ ਤੁਹਾਨੂੰ ਸਾਰਾ ਕੁਝ ਹੁਣ ਦੱਸਣ ਲੱਗੇ ਆ। ਆਹ ਦੇਖੋ, ਇਹ ਆਪਾਂ ਜੀਰਾ ਪਾਤਾ, ਤੇਲ ਠੰਡਾ ਹੀ ਹੈ ਨਾ, ਠੰਡਾ ਹੋ ਗਿਆ ਇਹ ਤੇਲ। ਤਾਂ ਹੁਣ ਜੀਰਾ ਪਾਇਆ ਵਾ, ਜੀਰੇ ਤੋਂ ਬਾਅਦ ਹੁਣ ਆਪਾਂ ਪਾਵਾਂਗੇ, ਜਦੋਂ ਭੁੱਜ ਗਿਆ ਫਿਰ ਪਾਵਾਂਗੇ ਗੰਢੇ, ਲਸਣ, ਉਹਦਾ ਜਿਹੜਾ ਇਕੱਠਾ ਕੀਤਾ ਸਾਰਾ, ਮਿਰਚਾਂ ਮੁਰਚਾਂ। ਭੁੱਜ ਗਿਆ ਤਾਂ ਜੀਰਾ ਭੁੱਜ ਗਿਆ ਹੁਣ। ਆਹ ਵੇਖੋ, ਆਹ ਪਾਤਾ ਆਪਾਂ ਪਿਆਜ਼, ਲਸਣ, ਗੰਢੇ। ਥੋੜ੍ਹਾ ਜਿਹਾ ਸੇਕ ਘਟਾ ਲਈਏ। ਆਹ ਵੇਖੋ, ਅਸੀਂ ਪਤੀਲਾ ਵੀ ਨਾ ਸਟੀਲ ਦਾ ਲਿਆ ਵਾ। ਮੇਰਾ ਥੋੜ੍ਹਾ ਸ਼ੌਂਕ ਹੈ ਵੀ ਸਟੀਲ ਦੇ ਪਤੀਲੇ 'ਚ ਬਣਾਈਏ ਜੋ ਵੀ ਬਣਾਉਣਾ, ਕਿਉਂਕਿ ਜਦੋਂ ਆਪਾਂ ਅਲਮੂਨੀਅਮ ਦਾ ਭਾਂਡਾ ਲੈਂਦੇ ਹਾਂ ਨਾ, ਉਹਦੇ 'ਚ ਜਿਹੜੇ ਕੈਂਸਰ ਦੇ ਤੱਤ, ਜਦੋਂ ਗਰਮ ਹੁੰਦਾ ਨਾ ਅਲਮੂਨੀਅਮ ਦਾ ਭਾਂਡਾ, ਉਦੋਂ ਕੈਂਸਰ ਦੇ ਤੱਤ ਛੱਡਦਾ ਵਾ। ਇਸ ਕਰਕੇ ਉਹਦੇ ਤੋਂ ਹਮੇਸ਼ਾ ਪਰਹੇਜ਼ ਹੀ ਕਰਿਆ ਕਰੋ। ਜਾਂ ਸਟੀਲ ਦਾ ਲੈ ਲਓ ਜਾਂ ਲੋਹੇ ਦਾ ਲੈ ਲਓ, ਐਦਾਂ ਦਾ ਕੋਈ ਭਾਂਡਾ ਲਓ। ਤੇਲ ਅਸੀਂ ਬਹੁਤ ਘੱਟ ਪਾਇਆ ਕਿਉਂਕਿ ਤੇਲ ਨਾਲ ਫੈਟ ਵੱਧਦੀ ਹੈ। ਆਹ ਵੇਖੋ, ਗੰਢੇ ਗੁੰਡੇ ਆਪਾਂ ਖੁੱਲ੍ਹੇ ਪਾਏ ਆ, ਪਰ ਤੇਲ ਘੱਟ ਪਾਇਆ ਵਾ, ਕਿਉਂਕਿ ਤੇਲ ਜ਼ਿਆਦਾ ਨਹੀਂ ਖਾਣਾ ਚਾਹੀਦਾ, ਜ਼ਿਆਦਾ ਤੇਲ ਵੀ ਨੁਕਸਾਨਦੇਹ ਹੁੰਦਾ ਵਾ। ਤੇ ਹਮੇਸ਼ਾ ਜਦੋਂ ਵੀ ਤੁਸੀਂ ਸਬਜ਼ੀ ਬਣਾਉਣੀ ਹੈ, ਸਾਰਾ ਸਮਾਨ ਇਦਾਂ ਇਕੱਠਾ ਕਰਕੇ ਰੱਖ ਲਓ। ਉਹ ਸਾਹਮਣੇ ਮਟਰ ਪਏ, ਆਹ ਵੇਖੋ, ਆਹ ਸਾਹਮਣੇ ਮਸ਼ਰੂਮ ਪਏ। ਉਹ ਸੱਚ, ਇੱਕ ਆਹ ਮਸ਼ਰੂਮ ਕੱਟਣ ਦਾ ਚੇਤਾ ਹੀ ਭੁੱਲ ਗਿਆ ਗੱਲਾਂ ਗੱਲਾਂ 'ਚ। ਆਹ ਵੇਖੋ, ਇਹਨੂੰ ਹੁਣ ਆਪਾਂ ਸਾਬਤ ਪਾ ਦਾਂਗੇ ਜਾਂ ਬਾਅਦ 'ਚ ਕੱਟ ਦਾਂਗੇ, ਇੱਥੇ ਰੱਖ ਲੈਂਦੇ ਹਾਂ, ਇੱਥੇ ਕੱਟਾਂਗੇ। ਆਹ ਵੇਖੋ ਜੀ, ਗੋਲ ਗੋਲ ਮਸ਼ਰੂਮ ਹੈਂ। ਤੇ ਇਹ ਭਗਤਾਂ ਦਾ ਦੇਸੀ ਆਂਡਾ, ਜਿਹੜੇ ਭਗਤ ਹੁੰਦੇ ਨਾ ਉਹ, ਉਹਨਾਂ ਲਈ, ਕਿਉਂਕਿ ਅਸੀਂ ਆਂਡਾ ਮੱਛੀ ਖਾ ਨਹੀਂ ਸਕਦੇ, ਇਸ ਕਰਕੇ ਅਸੀਂ ਇਹਦੇ ਨਾਲ ਚਾਅ ਪੂਰਾ ਕਰ ਲੈਂਦੇ ਹਾਂ। ਕਿਉਂਕਿ ਇਹ ਚੀਜ਼ਾਂ ਬੜੀਆਂ ਵਧੀਆ ਹੈਗੀਆਂ ਸਰੀਰ ਲਈ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਜਿਹੜੇ ਦੂਜੇ ਜੀਅ ਹੁੰਦੇ ਆ, ਉਹਨਾਂ ਦੀਆਂ ਆਂਦਰਾਂ ਉੱਦਾਂ ਦੀਆਂ ਹੁੰਦੀਆਂ, ਪਚਾ ਜਾਂਦੇ। ਤੇ ਹੁਣ ਆਹ ਵੇਖੋ, ਮੇਰੇ ਨਾਲ ਕੈਮਰਾਮੈਨ ਭਾਈ ਸਾਹਿਬ ਜੀ, ਜਿਨ੍ਹਾਂ ਦਾ ਨਾਮ ਨਹੀਂ ਮੈਂ ਦੱਸਣਾ, ਨਾਂ ਗੁਪਤ ਆ, ਤੇ ਉਹ ਹਮੇਸ਼ਾ ਸਾਥ ਦਿੰਦੇ ਆ, ਮੇਰੇ ਛੋਟੇ ਵੀਰ ਗੋਪੀ ਜੀ। ਤੇ ਨਾਂ ਗੁਪਤ ਕਰਤਾ। ਗੋਪੀ ਜੀ ਬਹੁਤ ਵਧੀਆ ਨੇ, ਜਿੱਦਾਂ ਗੋਪੀ ਵੀਰੇ ਹਰਭੇਜ ਸਿੱਧੂ ਨਹੀਂ ਕਹਿੰਦਾ, "ਗੋਪੀ ਵੀਰੇ ਆਹ ਵੀ ਵਿਖਾ ਦਿਓ, ਗੋਪੀ ਵੀਰੇ ਆਹ ਵੀ ਵਿਖਾ ਦਿਓ", ਓਦਾਂ ਹੀ ਮੇਰਾ ਗੋਪੀ ਵੀਰ ਆ। ਤੇ ਆਹ ਵੇਖੋ, ਇਹ ਆਪਾਂ ਇਹਨੂੰ ਕੱਟ ਲੈਂਦੇ ਆਂ। ਏਦਾਂ ਇਹਦੇ ਚਾਰ ਟੁਕੜੇ ਜਾਂ ਪੰਜ ਟੁਕੜੇ ਕਰ ਲਏ। ਆਹ ਵੇਖੋ ਜੀ, ਮਸ਼ਰੂਮ ਇੰਨੀ ਵਧੀਆ ਕੁਆਲਿਟੀ ਦੇ ਨੇ। ਆਹ ਵੇਖੋ, ਆਹ ਦੋ ਡੱਬੇ ਸੀਗੇ, ਆਹ ਦੋ ਡੱਬੇ ਆਪਾਂ ਲੈ ਕੇ ਆਏ ਆਂ, ਤੇ 4-4 ਡਾਲਰ ਦੇ ਡੱਬੇ ਆਏ। ਤੇ ਇੰਨੇ ਵਧੀਆ ਕੁਆਲਿਟੀ ਦੇ ਮਸ਼ਰੂਮ ਤੇ ਬਿਲਕੁਲ ਚਿੱਟੇ, ਬਿਲਕੁਲ ਚਿੱਟੇ। ਤੇ ਆਹ ਵੇਖੋ, ਸਾਫ਼, ਕੋਈ ਗੰਦੇ ਮੰਦੇ ਨਹੀਂ। ਅੱਖਾਂ ਨੂੰ ਬੜਾ ਪੈਂਦਾ ਧੂੰਆਂ ਜਿਹਾ। ਭੁੱਜ ਗਏ ਆ। ਇਹਦੇ ਵਿੱਚ ਪਹਿਲਾਂ ਲਸਣ ਅਦਰਕ ਪਾਉਣਾ ਹੁੰਦਾ, ਪਰ ਜੇ ਆਪਾਂ ਨੂੰ ਕਾਹਲੀ ਹੋਵੇ ਤੇ ਆਪਾਂ ਨਾਲ ਗੰਢੇ ਵੀ ਪਾ ਸਕਦੇ ਆ। ਆਹ ਵੇਖੋ, ਬਿਲਕੁਲ ਭੁੱਜ ਗਏ, ਬਰਾਊਨ ਹੋ ਗਏ। ਹੁਣ ਆਪਾਂ ਪਾਤਾ ਟਮਾਟਰ ਪਾਤੇ ਆ। ਟਮਾਟਰ ਦਾ ਜਿਹੜਾ ਬਣਾਇਆ ਸੀ ਗ੍ਰਾਈਂਡਰ ਕਰਕੇ, ਆਹ ਵੇਖੋ, ਤੇ ਹੁਣ ਆਹ ਪਾਤੇ ਨਾਲ। ਤੇ ਆਹ ਹੁਣ ਬਾਕੀ ਇਹ ਪਾਤਾ ਆਪਾਂ, ਹਲਦੀ ਪਾਤੀ, ਇਹ ਪਾਤੀ ਹਲਦੀ। ਆਹ ਵੇਖੋ, ਇਹ ਪੈ ਗਈ ਹਲਦੀ। ਹਲਦੀ ਨੂੰ ਥੋੜ੍ਹਾ ਜਿਹਾ ਐਂ ਕਰ ਲਓ ਤਾਂ ਜੋ ਕੱਚੇ ਦਾ ਸਵਾਦ ਨਾ ਆਵੇ, ਥੋੜ੍ਹਾ ਜਿਹਾ ਉਹਨੂੰ ਕਰ ਲਓ। ਇਹ ਪਾਤਾ ਪਾਣੀ ਥੋੜ੍ਹਾ, ਤਾਂ ਜੋ ਹਲਦੀ ਪੱਕ ਜੇ। ਹੁਣ ਆਹ ਮਸ਼ਰੂਮ ਪਾ ਦਈਏ ਤੇ ਆਹ ਪਾਤਾ ਆਪਾਂ ਗਰਮ ਮਸਾਲਾ, ਇੱਕ ਚਮਚਾ ਪਾਤਾ ਗਰਮ ਮਸਾਲਾ। ਤੇ ਇਹ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਪਾਤਾ 1.5 ਕੁ ਚਮਚਾ ਲੂਣ ਪਾਤਾ। ਤੇ ਸਾਰਾ ਕੁਝ ਪੈ ਗਿਆ। ਹੁਣ ਆਪਾਂ ਇਹਨੂੰ ਪਾ ਦੇਣਾ ਮਸ਼ਰੂਮਾਂ ਨੂੰ।
ਅੱਛਾ, ਅੱਛਾ। ਹਾਂ, ਹੁਣ ਵੇਖੋ ਆਹ, ਮੈਂ ਵੈਸੇ ਸਿੱਖਣ ਡਿਆ, ਮੇਰੇ ਉਸਤਾਦ ਜੀ ਨੇ। ਇਹ ਵੇਖੋ, ਕਈ ਵਾਰੀ ਬੰਦਾ ਨਾ, ਓਦਾਂ ਇਹ ਮੇਰੇ ਤੋਂ ਤਬਲਾ ਸਿੱਖਦੇ ਕਈ ਵਾਰੀ, ਤੇ ਮੈਂ ਇਹਨਾਂ ਤੋਂ ਰੋਟੀ ਸਬਜ਼ੀ ਬਣਾਉਣੀ ਸਿੱਖਦਾ ਵਾਂ। ਪਰ ਇਹ ਕੈਮਰੇ ਸਾਹਮਣੇ ਨਹੀਂ ਹੁੰਦੇ, ਛੁਪੇ ਰੁਸਤਮ ਨੇ। ਤੇ ਫਿਰ ਉਸਤਾਦ ਦੀ ਪ੍ਰਵਾਨਗੀ ਲੈਣੀ ਪੈਂਦੀ ਭਾਈ। ਹੁਣ ਉਸਤਾਦ ਜੀ ਨੇ ਸਾਰਾ ਕੁਝ ਦੱਸਿਆ। ਇਹਨਾਂ ਮੈਨੂੰ ਸਬਜ਼ੀ ਬਣਾਉਣੀ ਸਿਖਾਈ ਭਾਈ ਸਾਹਿਬ ਨੇ, ਗੋਪੀ ਵੀਰ ਜੀ ਨੇ। ਇਹਨਾਂ ਦਾ ਨਾਂ ਵੀ ਮੈਂ ਬਦਲਤਾ। ਤੇ ਛੱਡਣ ਲੱਗ ਗਿਆ ਪਾਣੀ। ਆਹ ਵੇਖੋ, ਏਦਾਂ ਬੁਲਕਦਾ ਸਿਸਟਮ। ਬਸ ਉਧਰ ਥੋੜ੍ਹੀ ਗੈਸ ਵਧਾ ਲਾ ਨਾ। ਆਏ ਨੂੰ ਗੋਪੀ ਵੀਰੇ, ਆਹ ਵਿਖਾਓ, ਆਹ ਪਾਣੀ ਛੱਡਤਾ ਇਹਨੇ, ਹੈਨਾ? ਇਹਨੇ ਹੁਣ ਪਾਣੀ ਛੱਡਤਾ ਤੇ ਆਪਾਂ ਆਹ ਲਓ, ਆਹ ਪਾਤੇ ਮਸ਼ਰੂਮ। ਮਸ਼ਰੂਮ ਵਿਖਾ ਦੋ ਪੂਰੇ ਅੰਦਰੋਂ ਦਿਖਣ, ਚਿੱਟੇ ਚਿੱਟੇ, ਚਿੱਟੇ ਚਿੱਟੇ, ਚਿੱਟੇ ਮਸ਼ਰੂਮ ਤੇ ਦਾਗ ਪੈ ਗਏ। ਆਹ ਵੇਖੋ, ਹੈਨਾ? ਆਹ ਹੋਣ ਡਿਆ ਤਿਆਰ, ਮਸ਼ਰੂਮ ਤਿਆਰ ਹੋਣ ਡਿਆ। ਤੇ ਹੁਣ ਆਹ ਮਟਰ, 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 ਆਹ ਵੇਖੋ ਜੀ, ਮਟਰ ਨੇ, ਆਹ ਪੀਲੇ ਪੀਲੇ ਮਟਰ। ਤੇ ਆਪਣੇ ਫਰੀਜ਼ ਕੀਤੇ ਹੁੰਦੇ ਫਰੀਜ਼ਰ ਦੇ ਵਿੱਚ, ਉਹੀ ਚੱਲਦੇ ਆ। ਕੱਟੇ ਛਿੱਲੇ ਏਦਾਂ ਹੀ ਹੁੰਦੇ। ਇੱਥੇ ਲਿਫਾਫਾ ਵੀ ਪਿਆ ਹੋਣਾ, ਚੱਲ ਮੈਂ ਰੱਖ ਆਇਆ, ਉਹ ਮੈਂ ਵਿਖਾਉਣਾ ਸੀ। ਪਾਣੀ ਪਾਉਣ ਲੱਗੇ ਹੁਣ। ਆਹ ਵੇਖੋ, ਇਹਦੇ ਤੇ ਆਪਾਂ ਆਹ ਲਿਆ ਪਾਣੀ। ਆਹ ਵੇਖੋ, ਪਾਣੀ ਪਾਣੀ ਕਰ ਦੇਣਾ ਬਸ। ਆਹ ਇੰਨਾ ਕੁ ਪਾਣੀ ਪਾਉਣਾ ਆਪਾਂ। ਪਾਣੀ ਤੁਸੀਂ ਲੋੜ ਅਨੁਸਾਰ ਵੀ ਪਾ ਸਕਦੇ ਹੋ, ਜਿੰਨਾ ਤੁਹਾਨੂੰ ਠੀਕ ਲੱਗਦਾ। ਆਹ ਲਓ ਜੀ, ਹੁਣ ਸਾਡੀ ਹੋ ਗਈ ਸਬਜ਼ੀ ਤਿਆਰ। ਦੇਖੋ, ਏਦਾਂ ਹੋਣੀ ਸਬਜ਼ੀ ਤਿਆਰ। ਤੇ ਹੁਣ ਢੱਕ ਦਈਏ ਇਹਨੂੰ, ਹੈਨਾ? ਤੇ ਅੰਦਰੋਂ ਦਿਖਾ ਦਿਓ ਭਾਈ ਸਾਹਿਬ, ਅੰਦਰੋਂ ਦਿਖਾ ਦਿਓ ਆਹ ਕਿੱਦਾਂ ਦੀ ਸਬਜ਼ੀ ਆ, ਵੇਖੋ। ਆਹ ਤੇ ਹੁਣ ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ ਤੇ ਬਣਾਵਾਂਗੇ ਪ੍ਰਸ਼ਾਦੇ। ਤੁਸੀਂ ਨੈਕਸਟ ਵੀਡੀਓ ਤੁਸੀਂ ਵੇਖ ਲਿਓ, ਉਹਦੇ 'ਚ ਮੈਂ ਪ੍ਰਸ਼ਾਦੇ ਕਿੱਦਾਂ ਬਣਾ ਰਿਹਾ ਵਾਂ। ਆਟਾ ਗੁੱਝਾ ਆਪਣਾ ਪਿਆ ਵਾ, ਆਹ ਆਟਾ ਗੁੰਨ ਲਿਆ ਵਾ ਤੇ ਹੁਣ ਪ੍ਰਸ਼ਾਦੇ ਲੱਗੇ ਆ ਬਣਾਉਣ। ਉਹ ਤੁਸੀਂ ਵੇਖਿਓ, ਅਗਲੀ ਵੀਡੀਓ ਵੇਖ ਲਿਓ। ਕਿੰਨੇ ਮਿੰਟ ਦੀ ਹੋ ਗਈ ਭਲਾ?
ਅਗਲੀ ਵੀਡੀਓ ਪ੍ਰਸ਼ਾਦੇ ਬਣਾਉਣ ਲਈ ਅਗਲੀ ਵੀਡੀਓ ਵੇਖ ਲਿਓ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਐਂਡ ਕਮੈਂਟ ਕਰ ਦਿਓ। ਜੇ ਤੁਸੀਂ ਕੋਈ ਸਲਾਹ ਲੈਣੀ ਹੋਵੇ ਜਾਂ ਸਲਾਹ ਦੇਣੀ ਹੋਵੇ, ਫਿਰ ਤੁਸੀਂ ਮੇਰੇ ਨੰਬਰ ਤੇ ਕਾਲ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਕਮੈਂਟ ਛੱਡ ਸਕਦੇ ਹੋ, ਮੈਂ ਤੁਹਾਨੂੰ ਡੈਫੀਨੇਟਲੀ ਰਿਪਲਾਈ ਕਰੂੰਗਾ। ਸੋ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।